ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸਾਨੂੰ ਕਈ ਵਾਰੀ ਕਈ ਵਾਰੀ ਕੁਝ ਚੀਜ਼ਾਂ ਦਾ ਪਤਾ ਨਹੀਂ ਚੱਲਦਾ ਜਦੋਂ ਤੱਕ ਉਹਦਾ ਰਿਜ਼ਲਟ ਨਹੀਂ ਆ ਜਾਂਦਾ। ਕਈ ਵਾਰੀ ਅਸੀਂ ਅਣਜਾਣੇ 'ਚ ਹੀ, ਪਿਆਰ 'ਚ ਹੀ ਕੁਝ ਚੀਜ਼ਾਂ ਸਹਿੰਦੇ ਹੀ ਰਹਿੰਦੇ ਹਾਂ ਕਿ ਇਸ ਤਰ੍ਹਾਂ ਹੀ ਹੁੰਦਾ ਹੋਵੇਗਾ। ਐਗਜ਼ਾਮਪਲ ਸੁਣੋ, ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ, ਕਿਸੇ ਕਿਸੇ ਇਨਸਾਨ ਨੇ ਆਪਣੀ ਕਿਤਾਬ 'ਚ ਲਿਖਿਆ, ਜਿਹਦਾ ਨਾਂ ਸੀਗਾ ਸ਼ਾਇਦ, ਚਲੋ ਨਾਂ ਤੋਂ ਆਪਾਂ ਕੀ ਲੈਣਾ, ਕਾਫੀ ਮਸ਼ਹੂਰ ਬੰਦਾ ਸੀ। ਕਹਿੰਦੇ ਮੁਝੇ ਉਦੋਂ ਤੱਕ ਮੇਰੇ ਗੁਲਾਮ ਹੋਣ ਦਾ ਪਤਾ ਨਹੀਂ ਲੱਗਿਆ ਜਦੋਂ ਮੈਨੂੰ ਆਪਣੀ ਇੱਛਾ ਅਨੁਸਾਰ ਇਹ ਪਤਾ ਚੱਲਿਆ ਕਿ ਮੈਂ ਆਪਣੀ ਇੱਛਾ ਅਨੁਸਾਰ ਕੰਮ ਨਹੀਂ ਕਰ ਸਕਦਾ। ਤੁਸੀਂ ਗੱਲ ਨੂੰ ਸਮਝੇ ਕਿ ਕਈ ਵਾਰੀ ਸਾਨੂੰ ਉਦੋਂ ਤੱਕ ਉਹ ਚੀਜ਼ ਅਹਿਸਾਸ ਨਹੀਂ ਹੁੰਦੀ ਜਦੋਂ ਤੱਕ ਅਸੀਂ ਉਸ ਲਈ ਕੋਸ਼ਿਸ਼ ਵੀ ਨਹੀਂ ਕਰਦੇ। ਤਾਂ ਉਹਨੂੰ ਉਦੋਂ ਤੱਕ ਇਹ ਪਤਾ ਨਹੀਂ ਲੱਗਿਆ ਕਿ ਮੈਂ ਮੈਂ ਗੁਲਾਮ ਹਾਂ, ਮਤਲਬ ਮੈਂ ਆਪਣੀ ਇੱਛਾ ਅਨੁਸਾਰ ਆਪਣੇ ਕੰਮ ਨਹੀਂ ਕਰ ਸਕਦੀ। ਕਈ ਵਾਰੀ ਅਸੀਂ ਪਿਆਰ ਦੇ ਵਿੱਚ ਗੁਲਾਮੀ ਨੂੰ ਪਿਆਰ ਸਮਝ ਕੇ ਹੀ ਗੁਲਾਮੀ ਨਾਲ ਜਿਉਣ ਦੀ ਆਦਤ ਪਾ ਲੈਂਦੇ ਹਾਂ। ਪਿਆਰ ਕਦੇ ਗੁਲਾਮੀ ਹੋ ਨਹੀਂ ਸਕਦੀ। ਜੋ ਤੁਹਾਨੂੰ ਆਪਣੇ ਅੰਡਰ, ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਆ, ਉਹ ਪਿਆਰ ਨਹੀਂ ਹੈ, ਉਹ ਅਸਲ ਦੇ ਵਿੱਚ ਇਨਡਾਇਰੈਕਟ ਵੇ ਨਾਲ ਕੰਟਰੋਲ ਕਰਨਾ ਹੈ। ਸਮਝ ਗਏ ਨਾ ਤੁਸੀਂ? ਤੁਸੀਂ ਬਹੁਤ ਸਮਝਦਾਰ ਹੋ। ਕਦੇ ਵੀ ਆਪਣੇ ਤੇ ਕਿਸੇ ਤਰ੍ਹਾਂ ਦਾ ਕੰਟਰੋਲ ਕਿਸੇ ਦਾ ਕਿਉਂ ਹੋਣ ਦੇਣਾ ਚਾਹੀਦਾ ਹੈ? ਆਪਾਂ ਕਈ ਵਾਰੀ ਇਹ ਗੱਲ ਕੀਤੀ ਆ, ਇਕੱਲੇ ਆਏ ਆ, ਇਕੱਲੇ ਜਾਣਾ ਹੈ। ਬਿਲਕੁਲ, ਜਦੋਂ ਤੱਕ ਤੁਸੀਂ ਤੁਰਨਾ ਨਹੀਂ ਸਿੱਖਿਆ ਉਦੋਂ ਤੱਕ ਤੁਸੀਂ ਆਪਣੇ ਮਾਂ ਪਿਓ ਦੀ ਉਂਗਲੀ ਫੜਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਮੈਨੂੰ ਪਤਾ, ਮੈਂ ਮੈਨੂੰ ਤੁਰਨਾ ਆਉਂਦਾ। ਜਦੋਂ ਭੀੜ ਹੁੰਦੀ ਆ, ਅਸੀਂ ਕਿਤੇ ਗਵਾਚ ਨਾ ਜਾਈਏ, ਕੁਛ ਇੰਸਟਰਕਸ਼ਨ ਕੁਛ ਇੱਦਾਂ ਅਸੀਂ ਆਪਣਿਆਂ ਨੂੰ ਆਪਣੇ ਨਾਲ ਰੱਖਦੇ ਹਾਂ। ਪਰ ਇਹਦਾ ਮਤਲਬ ਗੁਲਾਮੀ ਇਹ ਨਹੀਂ ਹੈ, ਇਹ ਗੁਲਾਮੀ ਨਹੀਂ ਹੈ ਕਿਸੇ ਨੂੰ ਨਾਲ ਲੈ ਕੇ ਚੱਲਣਾ। ਗੁਲਾਮੀ ਇਹ ਵੀ ਨਹੀਂ ਹੈ ਕਿ ਕਿਸੇ ਦੇ ਅਨੁਸਾਰ ਚੱਲਣਾ। ਗੁਲਾਮੀ ਉਦੋਂ ਹੈ ਜਦੋਂ ਤੁਸੀਂ ਆਪਣੇ ਅਨੁਸਾਰ ਨਹੀਂ ਚੱਲ ਪਾਉਂਦੇ, ਆਪਣੇ ਅਨੁਸਾਰ ਨਹੀਂ ਸੋਚ ਪਾਉਂਦੇ, ਆਪਣੀ ਇੱਛਾ ਅਨੁਸਾਰ ਨਹੀਂ ਕੋਈ ਕੰਮ ਕਰ ਪਾਉਂਦੇ, ਆਪਣੀ ਇੱਛਾ ਅਨੁਸਾਰ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਨਹੀਂ ਕਰ ਪਾਉਂਦੇ, ਗੁੰਜਾਇਸ਼ ਹੋਣ ਦੇ ਬਾਵਜੂਦ, ਸਭ ਕੁਝ ਦਿਖਣ ਦੇ ਬਾਵਜੂਦ। ਕਈ ਵਾਰੀ ਹੁੰਦਾ ਹੈ, ਆਮ ਆਪਾਂ ਘਰਾਂ ਵਿੱਚ ਦੇਖਦੇ ਹਾਂ, ਮੈਂ ਆਹ ਕੰਮ ਕਰਨਾ, ਨਹੀਂ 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 ਬਿਲਕੁਲ ਨਹੀਂ, ਤੁਸੀਂ ਨਹੀਂ ਕਰਨਾ, ਤੁਸੀਂ ਨਹੀਂ ਕਰ ਸਕਦੇ। ਬਈ ਕਿਉਂ ਨਹੀਂ ਕਰ ਸਕਦੇ? ਹਾਂ, ਇਹ ਹੈ ਜਦੋਂ ਤੁਸੀਂ ਦੂਜੇ ਤੇ ਡਿਪੈਂਡ ਹੋ, ਦੂਜੇ ਮੂਹਰੇ ਹੱਥ ਅੱਡਣਾ ਹੈ, ਅਗਲੇ ਦੀ ਮਰਜ਼ੀ ਹੈ ਤੁਹਾਨੂੰ ਦਵੇ ਨਾ ਦਵੇ, ਉਹ ਗੁਲਾਮੀ ਨਹੀਂ ਹੈ, ਉਹ ਗੁਲਾਮੀ ਬਿਲਕੁਲ ਨਹੀਂ ਹੈ। ਗੱਲ ਇਹ ਹੈ ਕਿ ਤੁਹਾਡੀ ਕਾਬਲੀਅਤ ਜਿੱਥੇ ਬੋਲਦੀ ਹੈ ਉੱਥੇ ਤੁਹਾਡੀ ਕਾਬਲੀਅਤ ਬੋਲਣੀ ਚਾਹੀਦੀ ਹੈ। ਦੂਜੇ ਦੇ ਮੋਢੇ ਤੇ ਅਗਰ ਤੁਸੀਂ ਬੰਦੂਕ ਰੱਖਣੀ ਹੈ ਤਾਂ ਅਗਲਾ ਆਪਣੀ ਗੁਲਾਮੀ ਚਲਾਊਗਾ। ਇਸੇ ਕਰਕੇ ਹੀ ਇਸੇ ਕਰਕੇ ਹੀ ਪਹਿਲੀ ਗੱਲ ਇਹ ਕੀਤੀ ਜਾਂਦੀ ਆ ਕਿ ਜੇ ਕੁਦਰਤ ਨੇ ਤੁਹਾਨੂੰ ਇਹ ਧਰਤੀ ਤੇ ਪੈਰ ਰੱਖਣ ਦੀ ਜਗ੍ਹਾ ਦਿੱਤੀ ਆ ਤਾਂ ਬੈਠਣ ਦੀ ਜਗ੍ਹਾ ਇਨਸਾਨ ਨੂੰ ਆਪ ਹੀ ਬਣਾਉਣੀ ਚਾਹੀਦੀ ਆ। ਜੇ ਤੁਸੀਂ ਦੂਸਰਿਆਂ ਦੀ ਜਗ੍ਹਾ ਤੇ ਬੈਠੋਗੇ ਤਾਂ ਉਹ ਤੁਹਾਨੂੰ ਆਪਣੇ ਅਨੁਸਾਰ ਹੀ ਘੁਮਾਉਣਗੇ, ਆਪਣੇ ਅਨੁਸਾਰ ਹੀ ਚਲਾਉਣਗੇ।
ਮੈਂ ਆਪਣਿਆਂ ਦੀ ਗੱਲ ਨਹੀਂ ਕੀਤੀ, ਮੈਂ ਇੱਕ ਇੱਕ ਆਮ ਗੱਲ ਕੀਤੀ ਹੈ ਕਿ ਉਦੋਂ ਤੱਕ ਸਾਨੂੰ ਪਤਾ ਨਹੀਂ ਚੱਲਦਾ ਕਿ ਅਸੀਂ ਗੁਲਾਮ ਆ, ਜਦੋਂ ਤੱਕ ਸਾਨੂੰ ਇਹ ਪਤਾ ਨਹੀਂ ਚੱਲਦਾ ਕਿ ਕੀ ਅਸੀਂ ਆਪਣੀ ਇੱਛਾ ਅਨੁਸਾਰ ਜੀ ਰਹੇ ਹਾਂ, ਕੀ ਅਸੀਂ ਆਪਣੀ ਇੱਛਾ ਅਨੁਸਾਰ ਉਹ ਕੰਮ ਕਰ ਰਹੇ ਹਾਂ ਜੋ ਅਸੀਂ ਕਰਨਾ ਚਾਹੁੰਦੇ ਸੀ, ਕੀ ਅਸੀਂ ਆਪਣੀ ਇੱਛਾ ਅਨੁਸਾਰ ਆਪਣਾ ਪੈਸਾ ਖਰਚ ਰਹੇ ਹਾਂ। ਕਈ ਵਾਰੀ ਤੁਸੀਂ ਦੇਖੋ, ਮੇਰੇ ਕੋਲ ਬਹੁਤ ਲੋਕ ਇਹੋ ਜਿਹੇ ਆਉਂਦੇ ਆ ਜਿਹੜੇ ਜੋਬ ਕਰਦੇ ਆ, ਆਪਣਾ ਕੰਮ ਕਰਦੇ ਆ, ਦੁਕਾਨਦਾਰੀ ਵੀ ਕਰਦੇ ਆ ਜਾਂ ਕਰਦੀਆਂ ਨੇ ਜੋ ਲੇਡੀਜ਼ ਨੇ, ਪਰ ਨਹੀਂ, ਪੈਸਾ ਲਿਜਾ ਕੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਆਪਣੇ ਤੇ ਪੈਸਾ ਨਹੀਂ ਲਾ ਸਕਦੀ। ਨਹੀਂ ਇਹਦੇ ਨਾਲ ਆਹ ਕਰਨਾ ਹੈ, ਨਹੀਂ ਇਹਦੇ ਨਾਲ ਕੰਟਰੋਲ ਕੋਈ ਹੋਰ ਹੀ ਕਰ ਰਿਹਾ ਹੁੰਦਾ। ਦੇਖੋ, ਜਦੋਂ ਤੁਸੀਂ ਆਪਣੀ ਇੱਛਾ ਅਨੁਸਾਰ ਆਪਣੇ ਪਰਿਵਾਰ ਦੇ ਉੱਤੇ ਆਪਣੀਆਂ ਚੀਜ਼ਾਂ ਕਰ ਰਹੇ ਹੋ ਤਾਂ ਉਹ ਕੋਈ ਗੁਲਾਮੀ ਨਹੀਂ ਹੈ। ਇਹ ਤੁਸੀਂ ਨੂੰ ਗਲਤ ਤਰੀਕੇ ਨਾਲ ਨਹੀਂ ਲੈਣਾ, ਪਰ ਅਸਲ ਅਨੁਸਾਰ ਆਪਣੀ ਇੱਛਾ ਅਨੁਸਾਰ ਆਪਣੀ ਜ਼ਿੰਦਗੀ ਜਿਉਣਾ ਹੀ ਆਜ਼ਾਦੀ ਆ। ਉਹ ਭਾਵੇਂ ਦਿਮਾਗ ਦੀ ਹੈ। ਕਿਉਂ ਤੁਸੀਂ ਸੋਚ ਰਹੇ ਹੋ, ਕਿਉਂ ਕਹਿ ਸਕਦੇ ਵੀ ਕਿਉਂ ਕਿਉਂ ਨਹੀਂ ਸੋਚ ਸਕਦੇ? ਸਾਡਾ ਦਿਮਾਗ ਹੈ ਜੀ, ਅਸੀਂ ਕੁਝ ਵੀ ਸੋਚ ਸਕਦੇ ਹਾਂ, ਅਸੀਂ ਕੁਝ ਵੀ ਕਹਿ ਸਕਦੇ ਹਾਂ, ਅਸੀਂ ਕੁਝ ਵੀ ਸਾਡੇ ਦਿਮਾਗ 'ਚ ਜੋ ਆਇਆ ਉਸਨੂੰ ਅਸੀਂ ਐਕਸਪਲੇਨ ਕਰ ਸਕਦੇ ਹਾਂ। ਆਜ਼ਾਦੀ ਹੈ ਬਈ। ਕਹਿੰਦੇ ਕਾਹਦੀ? ਕਹਿੰਦੇ ਚੁੱਪ ਰਹੋ। ਕਿਉਂ ਬਈ ਚੁੱਪ ਰਹੋ? ਜਿੱਥੇ ਤੁਹਾਨੂੰ ਕੋਈ ਚੀਜ਼ ਤਰਕ ਲੱਗਦਾ ਉੱਥੇ ਬੋਲੋ, ਬੋਲਣਾ ਤੁਹਾਡਾ ਹੱਕ ਹੈ, ਪਰਿਵਾਰ ਵਿੱਚ ਵੀ, ਸਭ ਜਗ੍ਹਾ ਵੀ, ਹੈ ਨਾ। ਤੇ ਦੂਜੀ ਗੱਲ, ਹਾਂ ਨਹੀਂ ਇਹ ਤੁਸੀਂ ਨਹੀਂ ਕਹਿ ਸਕਦੇ, ਨਹੀਂ ਇਹ ਤੁਸੀਂ ਨਹੀਂ ਕਰ ਸਕਦੇ, ਇਹ ਤੁਹਾਨੂੰ ਕਰਨਾ ਨਹੀਂ ਚਾਹੀਦਾ। ਦਿਮਾਗ ਨੂੰ ਕੰਟਰੋਲ ਕਰਨਾ, ਮਨ ਨੂੰ ਕੰਟਰੋਲ ਕਰਨਾ, ਇਹ ਕੋਈ ਟਾਈਮ ਹੈ ਕਰਨ ਦਾ? ਤੁਸੀਂ ਆਹ ਗਲਤ ਟਾਈਮ 'ਤੇ ਆਹ ਚੀਜ਼ ਕੀਤੀ, ਅਗਲੇ ਨੂੰ ਭਾਈ ਸਹੀ ਲੱਗੀ, ਅਗਲੇ ਨੇ ਕੀਤੀ। ਹਾਂ, ਜਿੱਥੇ ਨੁਕਸਾਨ ਹੋਇਆ ਉੱਥੇ ਤੁਸੀਂ ਬੈਠ ਕੇ ਉਸ ਚੀਜ਼ ਨੂੰ ਬੈਲੈਂਸ ਕਰ ਸਕਦੇ ਹੋ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਆ ਕਰੋ, ਡਿਪਰੈਸ਼ਨ ਦਾ ਮੇਨ ਕਾਰਨ ਪਿਛਲੀਆਂ ਗਲਤੀਆਂ ਨੂੰ ਵਾਰ-ਵਾਰ ਦੁਹਰਾਉਣਾ ਹੁੰਦਾ ਹੈ, ਉਸ ਨੂੰ ਦਿਮਾਗ 'ਚੋਂ ਨਾ ਕੱਢਣਾ ਹੁੰਦਾ ਹੈ, ਦੂਜੇ ਨੂੰ ਇਹ ਚੀਜ਼ ਦਾ ਅਹਿਸਾਸ ਦਿਵਾਉਣਾ ਹੁੰਦਾ ਹੈ ਕਿ ਤੇਰੇ ਕੋਲ ਆਹ ਚੀਜ਼ ਹੋਈ ਹੈ ਬਈ, ਹੋਈ ਹੈ ਬਈ, ਤੇ ਹੋਈ ਹੈ, ਤੇ ਹੁਣ ਬੰਦਾ ਸੂਲੀ 'ਤੇ ਥੋੜ੍ਹਾ ਚੜ੍ਹ ਜਾਵੇ। ਠੀਕ ਹੈ, ਓਕੇ ਆ, ਇਨਸਾਨ ਆ, ਗਲਤੀਆਂ ਸੌ ਹੋ ਜਾਂਦੀਆਂ ਨੇ, ਵਾਧੇ ਘਾਟੇ ਜਿਉਂਦੇ ਜੀਆਂ ਦੀ। ਤਾਂ ਜਿੰਨੀ ਜਲਦੀ ਤੁਸੀਂ ਕਿਸੇ ਚੀਜ਼ ਨੂੰ ਛੱਡ ਕੇ ਅੱਗੇ ਵਧਦੇ ਹੋ, ਉਨੀ ਜਲਦੀ ਸਟੇਬਲ ਤੇ ਆਜ਼ਾਦ ਰਹਿੰਦੇ ਹੋ। ਠੀਕ ਹੈ, ਇਹ ਅੱਜ ਆਪਣਾ ਡਿਸਕਸ਼ਨ ਦੀ ਗੱਲਬਾਤ ਕਰਨ ਦਾ ਮੁੱਦਾ ਸੀ, ਮੁੱਦਾ ਨਹੀਂ ਕਹਿ ਸਕਦੇ, ਗੱਲਬਾਤ ਹੀ ਹੈ। ਤੇ ਚਲੋ ਅੱਜ ਗੱਲ ਕਰਨੀ ਆ ਆਪਾਂ ਚੌਦਾਂ ਤਰੀਕ ਦੀ, ਹੈ ਨਾ, ਚੌਦਾਂ ਮਈ ਵੀਹ ਸੌ ਪੱਚੀ, ਦਿਨ ਬੁੱਧਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅਨੁਰਾਧਾ ਨਕਸ਼ਤਰ ਜੋ ਹੈ ਗਿਆਰਾਂ ਵੱਜ ਕੇ ਸੰਤਾਲੀ ਮਿੰਟ ਤੱਕ ਚੱਲੇਗਾ ਤੇ ਹਨੇਰ ਪੱਖ ਚੱਲ ਰਿਹਾ, ਦੂਜ ਤਿਥੀ ਹੈ ਔਰ ਵ੍ਰਿਸ਼ਚਿਕ ਰਾਸ਼ੀ ਵਿੱਚ ਅੱਜ ਵੀ ਚੰਦਰ ਮਹਾਰਾਜ ਨੀਚ ਦੇ ਰਹਿਣਗੇ। ਅੱਜ ਸੰਗਰਾਂਦ ਦਾ ਦਿਨ ਹੈ। ਸੂਰਜ ਰਾਸ਼ੀ ਪਰਿਵਰਤਨ ਕਰਕੇ ਬ੍ਰਿਖ ਰਾਸ਼ੀ ਵਿੱਚ ਕੱਲ੍ਹ ਸਵੇਰੇ ਤੜਕੇ ਜਾਣਗੇ। ਜੇਠ ਮਹੀਨੇ ਦੀ ਸ਼ੁਰੂਆਤ ਹੋ ਜਾਏਗੀ। ਜੇਠ ਹਾੜ ਬੜਾ ਤਪਦਾ ਹੈ, ਪਰ ਹਜੇ ਤੱਕ ਤੇ ਚਲੋ ਇੰਨੀ ਜ਼ਿਆਦਾ ਗਰਮੀ ਨਹੀਂ ਹੈ, ਬੈਲੈਂਸ ਹੀ ਹੈ। ਬੜਾ ਡਰਾ ਰਹੀ ਹੈ ਕੁਦਰਤ, ਕੁਦਰਤ ਨਹੀਂ ਕਹਿ ਸਕਦੇ ਕਿ ਬੜੀ ਗਰਮੀ ਪੈਣੀ ਹੈ, ਬੜੀ ਗਰਮੀ ਪੈਣੀ ਹੈ, ਇੱਕ ਦੂਜੇ ਤੋਂ ਸੁਣ ਸੁਣ ਕੇ ਪੈਣੀ ਹੋਏਗੀ, ਪੈ ਵੀ ਸਕਦੀ ਹੈ, ਹਜੇ ਜੇਠ ਹਾੜ 'ਚ ਪੈ ਸਕਦੀ ਹੈ। ਪਰ ਦੇਖੋ ਮਈ ਦਾ ਮਹੀਨਾ ਅੱਧਾ ਲੰਘ ਗਿਆ, ਵਿੱਚ ਵਿੱਚ ਬਾਰਿਸ਼ਾਂ ਹੋ ਜਾਂਦੀਆਂ ਨੇ, ਕੁਦਰਤ ਨੂੰ ਸਭ ਪਤਾ, ਉਹਨੂੰ ਪਤਾ ਕਿੱਥੇ ਕਿੱਦਾਂ ਕੀ ਕਰਨਾ। ਤਾਂ ਐਵੇਂ ਬਾਹਲਾ ਡਰਿਆ ਨਾ ਕਰੋ, ਚੰਗਾ।
ਚਲੋ, ਪੁੰਨਕਾਲ ਦਾ ਸਮਾਂ ਕੱਲ੍ਹ ਦਾ ਦਿਨ ਹੀ ਰਹੇਗਾ, ਅਗਲੇ ਦਿਨ ਦਾ ਦਿਨ ਰਹੇਗਾ। ਮਤਲਬ ਸਵੇਰੇ ਤੜਕੇ ਉਸਨੇ ਬੇਸ਼ੱਕ ਸੰਗਰਾਂਦ ਅੱਜ ਦੇ ਦਿਨ ਦੀ ਹੈ, ਪਰ ਸੂਰਜ ਕੱਲ੍ਹ ਸਵੇਰੇ ਹੀ ਰਾਸ਼ੀ ਪਰਿਵਰਤਨ ਕਰੇਗਾ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਜੋ ਅੱਜ ਦੇ ਦਿਨ, ਅੱਜ ਯਾਨੀ ਕੱਲ੍ਹ ਸਵੇਰੇ ਰਾਸ਼ੀ ਪਰਿਵਰਤਨ ਕਰ ਰਿਹਾ ਚੌਦਾਂ ਤਰੀਕ ਨੂੰ ਹੀ ਬ੍ਰਹਿਸਪਤ ਮਹਾਰਾਜ। ਬ੍ਰਹਿਸਪਤ ਤਕਰੀਬਨ ਤੇਰਾਂ ਮਹੀਨੇ ਲਈ ਅਗਲੇ ਘਰ ਜਾਏਗਾ, ਅਗਲੀ ਰਾਸ਼ੀ 'ਚ। ਉਹਦੀ ਆਪਾਂ ਵੀਡੀਓ ਤੁਹਾਨੂੰ ਕੱਲ੍ਹ ਪਾਵਾਂਗੇ, ਲੌਜੀਕਲੀ ਦੱਸਾਂਗੇ ਕਿਹੜਿਆਂ ਦੇ ਲਈ ਕਿੱਦਾਂ ਕੀ ਬ੍ਰਹਿਸਪਤ ਇੱਥੇ ਸ਼ੁਭ ਪ੍ਰਭਾਵ ਕਰੇਗਾ, ਤਾਂ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਕੋਈ ਪ੍ਰੋਬਲਮ ਦੇਵੇਗਾ ਤਾਂ ਉਹਦੇ ਲਈ ਆਪਾਂ ਤੁਹਾਨੂੰ ਉਪਾਅ ਵੀ ਦੱਸਾਂਗੇ ਲੌਜੀਕਲੀ, ਠੀਕ ਹੈ। ਤੇ ਅੱਜ ਸੰਗਰਾਂਦ ਤੇ ਸੂਰਜ ਦਾ ਰਾਸ਼ੀ ਪਰਿਵਰਤਨ ਕਿੱਦਾਂ ਦਾ ਜਾਏਗਾ ਬਾਰਾਂ ਰਾਸ਼ੀਆਂ ਲਈ ਇਹ ਜੇਠ ਦਾ ਮਹੀਨਾ, ਇਸ ਬਾਰੇ ਤੁਹਾਨੂੰ ਦੱਸਦੇ ਹਾਂ ਆਪਾਂ। ਤੇ ਦੇਖਿਆ ਜਾਵੇ ਤਾਂ ਬੁੱਧਵਾਰ ਵਾਲੇ ਦਿਨ ਤਕਰੀਬਨ ਰਾਹੂ ਕਾਲ ਦਾ ਟਾਈਮ ਰਹੇਗਾ ਗ੍ਰਹਿਾਂ ਦੇ ਮੁਤਾਬਕ ਬੁੱਧ ਤੇ ਅੱਜ ਬੁੱਧਵਾਰ ਦਾ ਦਿਨ ਹੈ ਨਾ, ਤੇ ਇਸ ਕਰਕੇ ਰਾਹੂ ਕਾਲ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹੇਗਾ, ਠੀਕ ਹੈ। ਚਲੋ ਜਾਣਦੇ ਹਾਂ ਆਪਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਸੂਰਜ ਦਾ ਰਾਸ਼ੀ ਪਰਿਵਰਤਨ, ਇਹ ਜੇਠ ਦਾ ਮਹੀਨਾ ਬਾਰਾਂ ਰਾਸ਼ੀਆਂ ਲਈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਜੋ ਹੈ ਲਗਨ ਚੋਂ ਨਿਕਲ ਕੇ ਦੂਸਰੇ ਸਥਾਨ ਵਿੱਚ ਗਿਆ। ਕਿਸੇ ਨਾ ਕਿਸੇ ਤਰ੍ਹਾਂ ਨਾਲ ਸੋਚ ਦਾ ਮਾਲਕ ਜੋ ਹੈ ਪੰਜਵੇਂ ਖਾਨੇ ਦਾ ਮਾਲਕ ਹੈ, ਧਨ ਸਥਾਨ 'ਚ ਆ ਕੇ ਬੈਠ ਗਿਆ, ਤਾਂ ਪੈਸੇ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ, ਕਿਸੇ ਨਾਲ ਕਿਹਾ ਸੁਣੀ, ਖਰਚੇ ਵੱਧ ਸਕਦੇ ਆ। ਵਿਦੇਸ਼ ਜਾਣ ਲਈ ਇਹ ਮਹੀਨਾ ਤੇ ਅਗਲਾ ਮਹੀਨਾ ਦੋਨੋਂ ਹੀ ਤੁਹਾਡੇ ਲਈ ਸ਼ੁਭ ਨੇ, ਪਰ ਮੇਸ਼ ਰਾਸ਼ੀ ਵਾਲਿਆਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ, ਥੋੜ੍ਹਾ ਗੁੱਸੇ ਤੇ ਕੰਟਰੋਲ, ਦਿਮਾਗੀ, ਕਿਉਂਕਿ ਬੁੱਧ ਜੋ ਹੈ ਨਾ ਤੁਹਾਡਾ ਮਿੱਤਰ ਨਹੀਂ ਹੈ, ਜੋ ਤੁਹਾਨੂੰ ਥੋੜ੍ਹੀ ਸਕਿਨ ਪ੍ਰੋਬਲਮ ਵੀ ਦੇਵੇਗਾ ਤੇ ਤੁਹਾਡੇ ਗੁੱਸੇ ਨੂੰ ਵੀ ਵਧਾਏਗਾ। ਥੋੜ੍ਹਾ ਬਾਣੀ 'ਚ ਮਿਠਾਸ ਰੱਖ ਕੇ ਇਸ ਮਹੀਨੇ ਚੱਲੋਗੇ ਤਾਂ ਰਿਸ਼ਤਿਆਂ ਤੋਂ ਬਚੇ ਰਹੋਗੇ, ਜਾਂ ਰਿਸ਼ਤਿਆਂ ਨਾਲ ਬਚਾਅ ਰਹੇਗਾ, ਮਤਲਬ ਉਲਝੇਵੇਂ ਨਹੀਂ ਵਧਣਗੇ, ਠੀਕ ਹੈ। ਹੁਣ ਸੂਰਜ ਦੂਜੇ ਆਏਗਾ, ਜ਼ੁਬਾਨ ਦੇ ਖਾਨੇ ਤੇ ਬੈਠੇਗਾ, ਤੱਤਾਪਨ ਤੇ ਦੇਵੇਗਾ ਹੀ, ਤਾਂ ਸੁਭਾਅ 'ਚ ਠੰਡੇਪਨ ਦੇ ਲਈ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰਨ ਤੇ ਹੀ ਜੇਠ ਦਾ ਮਹੀਨਾ। ਬਿਜ਼ਨਸ ਲਈ ਇਹ ਮਹੀਨਾ ਠੀਕ ਠਾਕ ਜਾਣ ਵਾਲਾ, ਵਿਦਿਆਰਥੀਆਂ ਲਈ ਇਹ ਮਹੀਨਾ ਸਹੀ ਜਾਣ ਵਾਲਾ, ਔਰ ਗੱਲ ਕੀਤੀ ਜਾਵੇ ਤਾਂ ਆਪਣਾ ਕੰਮ ਕਰਨ ਵਾਲਿਆਂ ਲਈ ਜਾਂ ਦੁਕਾਨਦਾਰੀ ਕਰਨ ਵਾਲਿਆਂ ਲਈ ਬਾਣੀ 'ਚ ਮਿਠਾਸ ਰੱਖਣ ਤੇ ਹੀ ਚੰਗੇ ਨਤੀਜੇ ਮਿਲਣਗੇ, ਨਹੀਂ ਤਾਂ ਰਿਸ਼ਤੇ ਖਰਾਬ ਹੋ ਜਾਣਗੇ ਔਰ ਤੱਤਾਪਨ ਘਰ ਦਾ ਮਾਹੌਲ ਵੀ ਖਰਾਬ ਕਰ ਸਕਦਾ। ਤਾਂ ਜੇਠ ਦਾ ਮਹੀਨਾ ਮੇਸ਼ ਰਾਸ਼ੀ ਵਾਲਿਆਂ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਦੇਖੋ ਸੂਰਜ ਮਿੱਤਰ ਤੇ ਹੈ ਨਹੀਂ ਹੈ ਤੁਹਾਡਾ, ਸੂਰਜ ਲਗਨ 'ਚ ਆ ਗਿਆ, ਗਰਮੀ ਦਿਮਾਗ ਤੇ ਚੜ੍ਹੀ ਰਹੇਗੀ, ਸਰੀਰਕ ਤੌਰ ਤੇ ਕੋਈ ਨਾ ਕੋਈ ਪਰੇਸ਼ਾਨੀ, ਜਿੱਦਾਂ ਬੁਖਾਰ ਚੜ੍ਹ ਗਿਆ ਜੀ, ਸਿਰ ਦਰਦ ਹੋਣ ਲੱਗ ਗਿਆ। ਹੁਣ ਸੂਰਜ ਦੀ ਤਾਪ ਨੂੰ ਝੱਲਣਾ ਕੋਈ ਸੌਖੀ ਗੱਲ ਤੇ ਹੈ ਨਹੀਂ ਹੈ। ਤਾਂ ਇਹ ਜੇਠ ਦੇ ਮਹੀਨੇ ਤੁਸੀਂ ਇੱਕ ਤਾਂ ਸਿਰ ਢੱਕ ਕੇ ਜ਼ਰੂਰ ਰੱਖਣਾ, ਦੂਜਾ ਤੁਸੀਂ ਸੂਰਜ ਨਾਲ ਸੰਬੰਧਿਤ ਚੀਜ਼ਾਂ ਦਾ ਸੇਵਨ ਘੱਟ ਕਰਨਾ, ਜਿੱਦਾਂ ਦਲੀਆ ਵਗੈਰਾ ਕਈ ਵਾਰੀ ਅਸੀਂ ਬ੍ਰੇਕਫਾਸਟ 'ਚ ਖਾ ਲੈਂਦੇ ਹਾਂ, ਤਾਂ ਕੋਸ਼ਿਸ਼ ਕਰੋ ਨਾ ਖਾਓ, ਐਵੇਂ ਸਿਰ ਦੀਆਂ ਨਾੜਾਂ, ਬੀ ਪੀ ਵਗੈਰਾ ਵੱਧਦਾ, ਤਾਂ ਹਰ ਚੀਜ਼ ਨੂੰ ਹਲਕੇ 'ਚ ਲੈਣ ਦੇ ਲਈ ਚੈੱਕ ਕਰਦੇ ਰਹੋ, ਮੈਡੀਸਨ ਲੈਂਦੇ ਰਹੋ, ਠੀਕ ਹੈ। ਜਦੋਂ ਤੱਕ ਸੂਰਜ ਲਗਨ 'ਚ ਰਹੇਗਾ ਪੂਰਾ ਜੇਠ ਦਾ ਮਹੀਨਾ, ਤਾਂ ਹਲਕੇ ਰੰਗ ਪਹਿਨਣੇ ਆ, ਕਾਲਾ ਨੀਲਾ ਰੰਗ ਪਾਉਣਾ ਨਹੀਂ ਹੈ, ਮਾਤਾ ਪਿਤਾ ਨਾਲ ਬਹਿਸਬਾਜ਼ੀ ਕਰਨੀ ਨਹੀਂ ਹੈ। ਰਹੀ ਗੱਲ ਬਿਜ਼ਨਸ ਕੰਮ ਕਾਰ ਲਈ, ਤਾਂ ਰਾਜਨੀਤਿਕ ਲੋਕਾਂ ਨਾਲ ਸੰਬੰਧਾਂ 'ਚ ਵਾਧਾ ਹੋਏਗਾ। ਵਿਦਿਆਰਥੀਆਂ ਲਈ ਵੀ ਇਹ ਮਹੀਨਾ ਤਕਰੀਬਨ ਠੀਕ ਠਾਕ ਜਾਏਗਾ, ਪਰ ਪੜ੍ਹਾਈ ਨੂੰ ਹਲਕੇ 'ਚ ਨਹੀਂ ਲੈਣਾ ਅਗਰ ਤੁਹਾਡੇ ਕੋਈ ਪੇਪਰ ਜਾਂ ਟੈਸਟ ਹੋਣੇ ਆ। ਤੇ ਤੀਜੀ ਗੱਲ ਕਰੀਏ ਆਪਾਂ ਦੁਕਾਨਦਾਰੀ, ਆਪਣਾ ਕੰਮ ਕਰਨ ਵਾਲੇ ਜਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਇਹ ਮਹੀਨਾ ਕਾਫੀ ਕੁਝ ਅੱਛਾ ਕਰਾ ਸਕਦਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਨਾਰਮਲੀ ਤੌਰ ਤੇ ਇਹ ਮਹੀਨਾ ਜੋ ਤੁਹਾਡੇ ਪਰਾਕਰਮ ਹਿੰਮਤ ਦਾ ਮਾਲਕ ਹੈ ਖਰਚ ਹੋ ਗਿਆ, ਤਾਂ ਖਰਚ ਹੋ ਗਿਆ ਮਤਲਬ ਭੈਣ ਭਾਈ ਨਾਲ ਸੰਬੰਧਾਂ ਵਿੱਚ ਲੈਣ ਦੇਣ ਨੂੰ ਲੈ ਕੇ, ਜ਼ਮੀਨੀ ਝਗੜੇ ਨੂੰ ਲੈ ਕੇ ਕੋਈ ਪਰੇਸ਼ਾਨੀ ਵੱਧ ਸਕਦੀ ਆ। ਨਵਾਂ ਘਰ, ਨਵੀਂ ਚੀਜ਼ਾਂ ਦੇ ਲਈ ਇਹ ਮਹੀਨਾ ਬਿਲਕੁਲ ਅੱਛਾ ਜਾਣ ਵਾਲਾ ਹੈ। ਵਾਧੂ ਜੀ ਖੱਜਲ ਖੁਆਰੀ, ਕਿਸੇ ਦੇ ਕਹੇ ਹੋਏ ਸ਼ਬਦ ਥੋੜੇ ਸਭ ਨੂੰ ਹੀ ਪਰੇਸ਼ਾਨ ਕਰਨ ਵਾਲੇ ਆ। ਅੱਖਾਂ ਦੀ ਪ੍ਰੋਬਲਮ ਥੋੜੀ ਬਹੁਤੀ ਜੀ ਪਰੇਸ਼ਾਨ ਕਰੇਗੀ, ਇਹ ਕਰੇਗੀ ਤੁਹਾਨੂੰ ਸੂਰਜ ਦੀ ਗਰਮੀ ਤੇ ਬੁੱਧ ਦੀ ਸਥਿਤੀ ਕਰਕੇ, ਹਨਾ, ਕਿਉਂਕਿ ਮੇਸ਼ ਰਾਸ਼ੀ ਵਿੱਚ ਹੀ ਹਜੇ ਥੋੜੇ ਦਿਨ ਰਹੇਗਾ। ਤਾਂ ਗੱਲ ਕਰੀਏ ਆਪਾਂ ਇਕੱਲੇ ਸੂਰਜ ਦੀ, ਤਾਂ ਹਿੰਮਤ ਕਰਨ ਤੇ ਕੰਮ ਹੋਣਗੇ, ਲੇਜ਼ੀ ਲੇਜ਼ੀਪਨ ਜਾਣੀ ਕੱਲ੍ਹ ਤੇ ਟਾਲਣ ਤੇ ਸਥਿਤੀਆਂ ਤੇ ਪਰਿਸਥਿਤੀਆਂ ਤੁਹਾਡਾ ਸਾਥ ਨਹੀਂ ਦੇਣਗੀਆਂ। ਵਿਦਿਆਰਥੀਆਂ ਲਈ ਇਹ ਮਹੀਨਾ ਮਿਲੇ ਜੁਲੇ ਪ੍ਰਭਾਵ ਵਾਲਾ, ਕੋਈ ਜ਼ਿਆਦਾ ਵਧੀਆ ਨਹੀਂ ਹੈ। ਹਲਕੇ 'ਚ ਕਿਸੇ ਚੀਜ਼ ਨੂੰ ਲਓਗੇ, ਹਿੰਮਤ ਢਹਿ ਢੇਰੀ ਕਰੋਗੇ ਤਾਂ ਟੈਸਟ ਕੋਈ ਕਲੀਅਰ ਨਹੀਂ ਹੋਏਗਾ। ਗੱਲ ਕਰੀਏ ਆਪਾਂ ਅਗਰ ਬਿਜ਼ਨਸ ਕਰਨ ਵਾਲਿਆਂ ਲਈ, ਤਾਂ ਬਿਨਾਂ ਮੰਗੇ ਕਿਸੇ ਨੂੰ ਸਲਾਹ ਦੇਣੀ ਜਾਂ ਕੋਈ ਡੀਲ ਕੈਂਸਲ ਵੀ ਹੋ ਸਕਦੀ ਆ ਬਣਦੀ ਬਣਦੀ। ਗੱਲ ਕਰੀਏ ਵਿਦੇਸ਼ ਜਾਣ ਵਾਲਿਆਂ ਲਈ ਤੇ ਇਹ ਮਹੀਨਾ ਠੀਕ ਠਾਕ ਆ, ਤੇ ਜੇ ਆਪਾਂ ਕਰੀਏ ਸਰਕਾਰੀ ਨੌਕਰੀ ਕੰਮ ਕਰਨ ਵਾਲਿਆਂ ਲਈ ਤਾਂ ਤਬਾਦਲੇ ਦੇ ਕਾਫੀ ਜ਼ਿਆਦਾ ਚਾਂਸ ਬਣਨ ਵਾਲੇ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜੋ ਸੂਰਜ ਹੈ ਧਨ ਦਾ ਮਾਲਕ ਹੈ, ਜੋ ਇਨਕਮ ਸਥਾਨ ਵਿੱਚ ਗਿਆ। ਧਨ ਦਾ ਮਾਲਕ ਇਨਕਮ ਸਥਾਨ 'ਚ ਜਾਂਦਾ ਤਾਂ ਇਹਦਾ ਮਤਲਬ ਪੈਸਾ ਇਨਕਮ ਦੇ ਪ੍ਰੋਫਿਟ ਦੇ ਲਈ ਤੁਹਾਡੇ ਕੀਤੇ ਯਤਨ ਉਦੋਂ ਜ਼ਿਆਦਾ ਵਧੀਆ ਹੋਣਗੇ ਜਦੋਂ ਬੁੱਧ ਸੂਰਜ ਨਾਲ ਆ ਕੇ ਮੰਗਲ ਨੂੰ ਨੇਕ ਕਰੇਗਾ, ਤੇ ਮੰਗਲ ਵੀ ਇਸ ਮਹੀਨੇ ਰਾਸ਼ੀ ਪਰਿਵਰਤਨ ਕਰਕੇ ਥੋੜੇ ਦਿਨਾਂ ਤੱਕ ਛੇ ਜੂਨ ਨੂੰ ਜਾਏਗਾ, ਪਰ ਉਦੋਂ ਸੰਗਰਾਂਦ ਤੇ ਹੋਏਗੀ ਹੋਈ, ਤਾਂ ਛੇ ਜੂਨ ਨੂੰ ਸਿੰਘ ਰਾਸ਼ੀ ਵਿੱਚ ਜਾਏਗਾ। ਸਿੰਘ ਰਾਸ਼ੀ ਸੂਰਜ ਦੀ ਹੈ, ਤਾਂ ਇਸ ਤਰ੍ਹਾਂ ਨਾਲ ਥੋੜ੍ਹੀਆਂ ਜਿਹੀਆਂ ਸਥਿਤੀਆਂ ਯਾਨੀ ਜਲਦੀ ਜਲਦੀ ਕੰਮ ਨਹੀਂ ਹੋਣ ਵਾਲੇ, ਪਰ ਕੰਮ ਹੋ ਜ਼ਰੂਰ ਜਾਣਗੇ। ਪੈਸਾ ਕਿਤੇ ਰੁਕਿਆ ਸੀ ਤਾਂ ਲੈ ਸਕਦੇ ਹੋ, ਲੋਨ ਲੈਣ ਬਾਰੇ ਸੋਚ ਰਹੇ ਸੀ ਤਾਂ ਉਹ ਲਿਆ ਜਾ ਸਕਦਾ ਹੈ। ਪਿਤਾ ਦੇ ਕੋਈ ਤੁਹਾਡੇ ਪਿਤਾ ਦੇ ਕਿਸੇ ਨਾਲ ਕੋਈ ਸੰਬੰਧਾਂ 'ਚ ਸੁਧਾਰ ਲਈ ਅਗਰ ਜਾਂ ਕੋਈ ਜ਼ਮੀਨ ਝਗੜੇ ਦੇ ਲਈ ਬਾਹਰੀ ਤੌਰ 'ਤੇ ਕਿਸੇ ਨਾਲ ਗੱਲ ਕਰਨੀ ਸੀ ਤਾਂ ਇਹ ਮਹੀਨਾ ਉਹਨਾਂ ਲਈ ਕਾਫੀ ਜ਼ਿਆਦਾ ਸ਼ੁਭ ਫਲ ਦੇ ਸਕਦਾ ਹੈ। ਤਾਂ ਨੌਕਰੀ ਕਰਨ ਵਾਲਿਆਂ ਨੂੰ ਦੇ ਜੇ ਦੇਖੀਏ ਆਪਾਂ ਨੌਕਰੀ ਕਰਨ ਵਾਲਿਆਂ ਲਈ ਤਾਂ ਕਿਉਂਕਿ ਇਨ ਦਸਵੇਂ ਖਾਨੇ ਤੋਂ ਨਿਕਲ ਕੇ ਇਨਕਮ ਸਥਾਨ ਵਿੱਚ ਜਾਏਗਾ ਤਾਂ ਕੋਈ ਪੀੜ੍ਹੀ ਕੋਈ ਤੁਹਾਡਾ ਸਰਕਾਰੀ ਪੈਸਾ ਰੁਕਿਆ ਸੀ ਤਾਂ ਉਹ ਤੁਹਾਨੂੰ ਮਿਲ ਸਕਦਾ ਹੈ, ਤੇ ਨਾਲ ਯਤਨ ਵੀ ਕਰਨੇ ਚਾਹੀਦੇ ਆ। ਕੋਈ ਪੇਪਰ ਰੁਕਿਆ ਸੀ ਤਾਂ ਉਹ ਅੱਗੇ ਵੱਧ ਸਕਦਾ ਹੈ। ਆਪਣਾ ਕੰਮ ਕਰਨ ਬਾਰੇ ਸੋਚ ਸਕਦੇ ਹੋ ਤਾਂ ਉਹ ਵੀ ਹੋ ਸਕਦਾ ਹੈ, ਹੈ ਨਾ। ਕੋਈ ਨਵਾਂ ਕੰਮ ਕਾਰ ਕਰਨ ਬਾਰੇ ਸੋਚ ਸਕਦੇ ਹੋ। ਧਨ ਇਨਕਮ 'ਚ ਗਿਆ ਤਾਂ ਜ਼ਿਆਦਾ ਪ੍ਰੋਫਿਟ ਲਈ ਇਸ ਮਹੀਨੇ ਤੁਹਾਨੂੰ ਯਤਨ ਜ਼ਰੂਰ ਕਰਨੇ ਚਾਹੀਦੇ ਆ, ਕਾਫੀ ਅੱਛੇ ਰਿਜ਼ਲਟ ਤੁਹਾਨੂੰ ਮਿਲ ਸਕਦੇ ਆ।
ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਇਹ ਜੇਠ ਦਾ ਮਹੀਨਾ ਦੇਖੋ, ਸੂਰਜ ਤੁਹਾਡੇ ਦਸਵੇਂ ਸਥਾਨ 'ਚ ਗਿਆ, ਤੁਹਾਡੇ ਲਗਨ ਦਾ ਮਾਲਕ ਹੈ, ਦਸਵੇਂ ਸਥਾਨ ਵਿੱਚ ਬਿਰਾਜਮਾਨ ਹੋ ਗਿਆ। ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਨੂੰ ਕਿਸੇ ਪ੍ਰਤਿਸ਼ਠਾਵਾਨ ਲੋਕਾਂ ਦੀ ਮਦਦ ਨਾਲ ਤੁਹਾਡੇ ਰੁਕੇ ਹੋਏ ਕੰਮ ਤੇ ਨੇਮ ਫੇਮ ਵਧਣ 'ਚ ਕਾਫੀ ਜ਼ਿਆਦਾ ਇਹ ਸੂਰਜ ਇੱਥੇ ਸਹਾਈ ਹੋਣ ਵਾਲਾ। ਪਰ ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਸ਼ੁੱਕਰ ਦੇ ਘਰ ਵਿੱਚ ਹੈ ਤਾਂ ਸ਼ੁੱਕਰ ਦਸਵਾਂ ਖਾਨਾ, ਤਾਂ ਇਸ ਕਰਕੇ ਇੱਥੇ ਬੈਠ ਕੇ ਪਿਤਾ ਦੀ ਸਿਹਤ ਨੂੰ ਖਰਾਬ ਕਰ ਸਕਦਾ, ਬਜ਼ੁਰਗਾਂ ਦੀ ਵਜ੍ਹਾ ਨਾਲ ਹਸਪਤਾਲ ਦੇ ਚੱਕਰ ਲੱਗ ਸਕਦੇ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਜਾਂ ਕੋਈ ਬੀਪੀ ਵਗੈਰਾ ਵਧਣ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ। ਤਾਂ ਕੀ ਕਰਨਾ ਤੁਸੀਂ ਸਿੰਘ ਰਾਸ਼ੀ ਵਾਲਿਆਂ ਨੇ? ਤਾਂ ਇੱਕ ਤਾਂ ਸੂਰਜ ਨੂੰ ਸ਼ੁਭ ਕਰਨ ਦੇ ਲਈ ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ, ਦੂਜਾ ਪਿਤਾ ਨਾਲ ਸੰਬੰਧ ਅੱਛੇ ਰੱਖਣੇ ਆ, ਤੀਜਾ ਤਾਂਬੇ ਦਾ ਪੈਸਾ ਕੋਲ ਰੱਖ ਲੈਣਾ, ਚੌਥਾ ਧਿਆਨ ਰੱਖਣੀ ਇਹ ਗੱਲ ਕਿ ਜਦੋਂ ਬੁੱਧ ਨੌਵੇਂ ਸਥਾਨ ਚੋਂ ਨਿਕਲ ਕੇ ਦਸਵੇਂ ਸਥਾਨ 'ਚ ਆਏਗਾ, ਉਸ ਤੋਂ ਬਾਅਦ ਹੀ ਕੀਤੀ ਡੀਲ ਕੀਤੇ ਕੰਮ ਸਕਸੈਸ ਦੇਣਗੇ। ਵਿਦਿਆਰਥੀਆਂ ਲਈ ਇਹ ਮਹੀਨਾ ਠੀਕ ਠਾਕ ਜਾਏਗਾ, ਕੋਈ ਐ ਨਹੀਂ ਕਿ ਬਿਨਾਂ ਪੜ੍ਹੇ ਤੇ ਦੇਖੋ ਕੋਈ ਕੰਮ ਹੋਣਾ ਨਹੀਂ ਹੈ, ਮਿਹਨਤ ਤੇ ਕਰਨੀ ਪੈਣੀ ਹੈ। ਪਰ ਨਾਲ ਹੀ ਸਿੰਘ ਰਾਸ਼ੀ ਵਾਲਿਆਂ ਦੇ ਅਗਰ ਕੋਈ ਪੇਪਰ ਵਰਕ ਦੀ ਪ੍ਰੋਬਲਮ ਆਈ ਹੈ ਤਾਂ ਉਹ ਤੁਹਾਨੂੰ ਕਿਸੇ ਨਾ ਕਿਸੇ ਦੀ ਲੱਤ ਬਾਂਹ ਫੜਨੀ ਪੈਣੀ ਹੈ ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਤਰੱਕੀ ਡੈਫੀਨੇਟਲੀ ਹੋ ਜਾਏਗੀ ਇਹ ਜੇਠ ਦੇ ਮਹੀਨੇ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜਦੋਂ ਤੱਕ ਬੁੱਧ ਅੱਠਵੇਂ ਸਥਾਨ ਚੋਂ ਨਹੀਂ ਨਿਕਲ ਜਾਂਦਾ ਉਦੋਂ ਤੱਕ ਦਿਮਾਗੀ ਪਰੇਸ਼ਾਨੀ ਬਣੀ ਰਹੇਗੀ। ਬੱਚਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਪੇਟ ਸੰਬੰਧੀ ਕੋਈ ਨਾ ਕੋਈ ਪਰੇਸ਼ਾਨੀ, ਦੰਦਾਂ ਦੀ ਤਕਲੀਫ, ਪੇਟ 'ਚ ਇਨਫੈਕਸ਼ਨ, ਕਦੇ ਕੁਛ ਤੇ ਕਦੇ ਕੁਛ। ਪਰ ਸੂਰਜ ਹੁਣ ਦਸਵੇਂ ਅੱਠਵੇਂ ਖਾਨੇ ਚੋਂ ਨਿਕਲ ਗਿਆ ਤਾਂ ਥੋੜ੍ਹੀ ਜਿਹੀ ਰਿਲੈਕਸ ਤਾਂ ਮਿਲੇਗੀ, ਗਰਮੀ ਤਾਂ ਥੋੜ੍ਹੀ ਘਟੇਗੀ। ਪਰ ਨਾਲ ਹੀ ਸੂਰਜ ਕਿਉਂਕਿ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਹੈ ਤੇ ਤੁਹਾਡੇ ਕਿਸਮਤ ਸਥਾਨ ਵਿੱਚ ਗਿਆ ਹੈ, ਉਤਾਵਲਾਪਨ ਬੇਚੈਨੀ ਤੋਂ ਬਚੋਗੇ ਤਾਂ ਸਮਝੋ ਚੰਗੇ ਰਿਜ਼ਲਟ ਤੁਹਾਨੂੰ ਮਿਲ ਸਕਦੇ ਆ। ਦੂਜਾ ਸਰਕਾਰੀ ਨੌਕਰੀ ਕਰਨ ਵਾਲੇ ਲਈ ਇਹ ਮਹੀਨਾ ਕਾਫੀ ਬੈਸਟ ਜਾਏਗਾ, ਪਰ ਉਹੀ ਗੱਲ ਕਿ ਜਦੋਂ ਬੁੱਧ ਨਾਲ ਆਏਗਾ ਉਸ ਤੋਂ ਬਾਅਦ ਹੀ ਦਿਖੇਗਾ ਕੰਮ ਜ਼ਰੂਰ, ਪਰ ਹੋਏਗਾ ਨਹੀਂ, ਠੀਕ ਹੈ। ਤਾਂ ਜੇਠ ਦੇ ਮਹੀਨੇ ਤੁਸੀਂ ਕੰਨਿਆ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ, ਪਿੱਤਲ ਦੇ ਗਲਾਸ 'ਚ ਹੀ ਪਾਣੀ ਪੀਣਾ ਹੈ ਤੇ ਪੰਛੀਆਂ ਨੂੰ ਸਤਨਾਜਾ ਪਾਉਂਦੇ ਰਹਿਣਾ ਹੈ, ਚੱਲਦੇ ਪਾਣੀ 'ਚ ਕਦੇ ਕਦੇ ਚੌਲ ਜਲ ਪ੍ਰਵਾਹ ਕਰਦੇ ਰਹਿਣਾ ਹੈ ਤੇ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਹੈ, ਕਿਉਂਕਿ ਕੇਤੂ ਦੀ ਨੌਵੀਂ ਦ੍ਰਿਸ਼ਟੀ, ਕੇਤੂ ਤੁਹਾਡੇ ਲਗਨ 'ਚ ਬਿਰਾਜਮਾਨ ਹੈ, ਕੇਤੂ ਦੀ ਨੌਵੀਂ ਦ੍ਰਿਸ਼ਟੀ ਸੂਰਜ ਤੇ ਪੈਣ ਵਾਲੀ ਹੈ। ਉਹੀ ਗੱਲ ਕਾਲਾਪਨ, ਤੇਜ਼ੀ, ਉਹੀ ਗੱਲ ਛੇਤੀ ਛੇਤੀ ਡੀਲ ਕੀਤੀ ਨੁਕਸਾਨ ਕਰਵਾ ਸਕਦੀ ਆ। ਤਾਂ ਜੇਠ ਦੇ ਮਹੀਨੇ ਮੇਨ ਤੌਰ ਤੇ ਵਿਦਿਆਰਥੀਆਂ ਲਈ ਚੰਗਾ, ਸਰਕਾਰੀ ਨੌਕਰੀ ਦੀ ਪ੍ਰਾਪਤੀ ਲਈ ਚੰਗਾ, ਕੰਮਕਾਰ ਚੇਂਜ ਕਰਨ ਲਈ ਚੰਗਾ। ਕਿਤੇ ਤੁਹਾਨੂੰ ਕੋਈ ਹੋਰ ਵਧੀਆ ਆਫਰ ਆ ਰਹੀ ਹੈ ਤਾਂ ਤੁਸੀਂ ਉਹ ਅਸੈਪਟ ਕਰ ਸਕਦੇ ਹੋ, ਪਰ ਬੁੱਧ ਨੂੰ ਵੀ ਥੋੜ੍ਹਾ ਚੇਂਜ ਹੋ ਜਾਣ ਦਿਓ, ਉਦੋਂ ਤੁਸੀਂ ਕਰਿਓ। ਤੇ ਬੁੱਧ ਨੇ ਚੇਂਜ ਹੋ ਜਾਣਾ ਤਕਰੀਬਨ ਤੇਈ ਤਰੀਕ ਨੂੰ, ਹੈ ਨਾ, ਤਾਂ ਥੋੜ੍ਹੇ ਦਿਨ ਹੀ ਨੇ, ਚੌਦਾਂ ਤੋਂ ਬਾਅਦ, ਦਸ ਕੁ ਦਿਨ ਬਾਅਦ, ਅੱਠ ਨੌ ਕੁ ਦਿਨ ਬਾਅਦ ਤਾਂ ਵਧੀਆ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੂਰਜ ਇਨਕਮ ਦਾ ਮਾਲਕ ਹੈ, ਜੋ ਕਿ ਅੱਠਵੇਂ ਸਥਾਨ 'ਚ ਗਿਆ, ਤਾਂ ਪੈਸਾ ਦਿੱਤਾ ਫਸ ਸਕਦਾ। ਬਹੁਤ ਧਿਆਨ ਨਾਲ ਪੈਸਾ ਦਾ ਲੈਣ ਦੇਣ ਕਰਨਾ, ਤਾਂ ਕਿਉਂਕਿ ਧਨ ਦਾ ਮਾਲਕ ਹੈ, ਅੱਠਵੇਂ ਸਥਾਨ ਵਿੱਚ ਖੂਹ 'ਚ ਚਲਾ ਗਿਆ, ਤਾਂ ਇਸ ਕਰਕੇ ਉਧਾਰ ਲੈਣ ਤੇ ਦੇਣ ਤੋਂ ਬਚਣਾ। ਫਾਈਨਾਂਸ ਦਾ ਕੰਮ ਕਰਦੇ ਹੋ ਤਾਂ ਬਹੁਤ ਸੰਭਲ ਕੇ ਕੋਈ ਨਾ ਕੋਈ ਚੀਜ਼ ਅੱਛੇ ਤਰੀਕੇ ਨਾਲ ਡੀਲ ਕਰਕੇ ਹੀ ਤੁਹਾਨੂੰ ਪੈਸੇ ਦਾ ਲੈਣ ਦੇਣ ਕਰਨਾ ਚਾਹੀਦਾ ਹੈ, ਨਹੀਂ ਤਾਂ ਪੈਸੇ ਨੂੰ ਲੈ ਕੇ ਘਰੇਲੂ ਪਰੇਸ਼ਾਨੀ ਵੀ ਵੱਧ ਜਾਏਗੀ। ਜੀਵਨ ਸਾਥੀ ਨਾਲ ਸੰਬੰਧਾਂ ਵਿੱਚ ਵੀ ਥੋੜ੍ਹੀ ਬਹੁਤੀ ਪਰੇਸ਼ਾਨੀ ਆ ਸਕਦੀ ਹੈ। ਵਿਰੋਧੀ ਥੋੜ੍ਹੇ ਜਿਹੇ ਆਪਣੀਆਂ ਹਰਕਤਾਂ ਇੱਦਾਂ ਦੀਆਂ ਰੱਖਣਗੇ ਕਿ ਥੋੜ੍ਹੇ ਉਲਝੇਵੇਂ ਵਧੇ ਰਹਿਣਗੇ ਉਹਦੇ ਨਾਲ, ਮਤਲਬ ਇੱਦਾਂ ਦੀਆਂ ਰੱਖਣਗੇ ਕਿ ਮੀਨਸ ਕੋਈ ਨਾ ਕੋਈ ਪਰੇਸ਼ਾਨੀ ਤੁਹਾਨੂੰ ਰਵੇਗੀ ਕੰਮਕਾਰ ਦੀ ਸਥਿਤੀ ਨੂੰ ਲੈ ਕੇ, ਹੈ ਨਾ, ਅਤੇ ਘਰੇਲੂ ਮਾਹੌਲ ਨੂੰ ਲੈ ਕੇ, ਜੀਵਨ ਸਾਥੀ ਦੀ ਸਿਹਤ ਨੂੰ ਲੈ ਕੇ ਅਤੇ ਇਨਕਮ ਦੇ ਲੈਣ ਦੇਣ ਨੂੰ ਲੈ ਕੇ, ਜਿੱਦਾਂ ਆਪਾਂ ਤੁਹਾਨੂੰ ਦੱਸਿਆ, ਤਾਂ ਇਹ ਥੋੜ੍ਹਾ ਧਿਆਨ ਰੱਖਣਾ ਤੁਸੀਂ। ਅਤੇ ਤੁਲਾ ਰਾਸ਼ੀ ਵਾਲਿਆਂ ਨੇ ਆਪਣੀ ਸਿਹਤ ਦਾ ਵੀ ਬਹੁਤ ਧਿਆਨ ਰੱਖਣਾ। ਰਿਸ਼ਤੇਦਾਰੀ ਵਿੱਚ ਕੋਈ ਇਹੋ ਜਿਹੀ ਖਬਰ ਸੁਣੀ, ਕੋਈ ਪਰੇਸ਼ਾਨੀ ਆਈ ਜਿਸ ਕਰਕੇ ਡਿਸਟਰਬੈਂਸ ਹੋ ਗਈ, ਇੱਦਾਂ ਹੋ ਸਕਦਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸੂਰਜ ਆਇਆ ਸੱਤਵੇਂ ਸਥਾਨ ਵਿੱਚ। ਦੇਖੋ, ਸੱਤਵੇਂ ਸੂਰਜ ਇਰੀਟੇਸ਼ਨ ਬਹੁਤ ਦਿੰਦਾ ਹੈ, ਗੁੱਸਾ ਬਹੁਤ ਦਿੰਦਾ ਹੈ ਸੱਤਵੇਂ ਸਥਾਨ ਵਿੱਚ ਸੂਰਜ, ਕਿਉਂਕਿ ਸੂਰਜ ਸਾਹਮਣੇ ਤੋਂ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੇਖੇਗਾ, ਤੇ ਇਸ ਕਰਕੇ ਥੋੜ੍ਹਾ ਗੁੱਸਾ ਘੱਟ ਕਰਨਾ, ਇਰੀਟੇਟ ਘੱਟ ਹੋਣਾ, ਗੱਲ ਗੱਲ ਤੇ ਖਿਝਣਾ, ਹੈ ਨਾ। ਇੱਕ ਤਾਂ ਨਮਕ ਘੱਟ ਖਾਣਾ ਤੁਸੀਂ ਇਸ ਮਹੀਨੇ। ਦੂਸਰਾ ਧਿਆਨ ਰੱਖਣ ਵਾਲੀ ਗੱਲ ਹੈ ਕਿ ਪਾਣੀ ਜ਼ਿਆਦਾ ਪੀਣਾ। ਤੀਜੀ ਗੱਲ ਸਭ ਤੋਂ ਜ਼ਰੂਰੀ ਇਹ ਆ ਕਿ ਧੁੱਪ 'ਚ ਇੱਕ ਤਾਂ ਸਿਰ ਢੱਕ ਕੇ ਰੱਖੋ ਤੇ ਦੂਜਾ ਜਦੋਂ ਤੱਕ ਸੂਰਜ ਬੁੱਧ ਮੰਗਲ ਨੇਕ ਨਹੀਂ ਹੋ ਜਾਂਦਾ ਉਦੋਂ ਤੱਕ ਥੋੜ੍ਹੀਆਂ ਕਿਸੇ ਪੇਪਰ ਵਰਕ ਨੂੰ ਲੈ ਕੇ, ਕਿਸੇ ਕੋਈ ਗੁੰਮ ਹੋ ਗਿਆ ਪੇਪਰ ਜਾਂ ਕੋਈ ਇੱਧਰ ਉੱਧਰ ਹੋ ਗਿਆ, ਇਹੋ ਜਿਹੀ ਦਿਮਾਗੀ ਉਲਝੇਵਾਂ ਵੱਧ ਸਕਦਾ ਤੁਹਾਡਾ, ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਥੋੜ੍ਹਾ ਆਰਾਮ ਨਾਲ ਚੱਲਣਾ ਹੈ, ਥੋੜ੍ਹੀ ਪਰੇਸ਼ਾਨ ਨਹੀਂ ਹੋਣਾ। ਅਤੇ ਕੰਮਕਾਰ ਕਰਨ ਵਾਲਿਆਂ ਲਈ ਇਹ ਮਹੀਨਾ ਬਿਲਕੁਲ ਅੱਛਾ, ਬਿਜ਼ਨਸ ਕਰਨ ਵਾਲਿਆਂ ਲਈ ਇਹ ਮਹੀਨਾ ਅੱਛਾ, ਨਵੀਂ ਡੀਲ ਹੋਏਗੀ, ਨਵਾਂ ਕੰਮਕਾਰ ਹੋਏਗਾ ਅਤੇ ਬਿਜ਼ਨਸ ਲਈ ਵੀ ਚੰਗਾ, ਦੁਕਾਨਦਾਰੀ ਕਰਨ ਵਾਲਿਆਂ ਲਈ ਵੀ ਚੰਗਾ, ਕਿਉਂਕਿ ਸੂਰਜ ਦਸਵੇਂ ਖਾਨੇ ਦਾ ਮਾਲਕ ਹੈ। ਕੋਈ ਸਰਕਾਰੀ ਡੀਲ ਮਿਲ ਸਕਦੀ ਹੈ ਤੁਹਾਨੂੰ, ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ। ਜੇਠ ਦਾ ਮਹੀਨਾ ਸ਼ੁਭ ਹੀ ਜਾਏਗਾ। ਸਿਹਤ ਲਈ ਕੋਈ ਜ਼ਿਆਦਾ ਵਧੀਆ ਨਹੀਂ ਹੈ, ਸਿਹਤ ਦਾ ਧਿਆਨ ਵੀ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਦੇਖੋ ਸੂਰਜ ਛੇਵੇਂ ਸਥਾਨ ਵਿੱਚ ਜਾਏਗਾ ਤੇ ਸ਼ੁੱਕਰ ਦੇ ਘਰ 'ਚ ਜਾਏਗਾ ਤੇ ਸੂਰਜ ਤੁਹਾਡੀ ਕਿਸਮਤ ਦਾ ਮਾਲਕ ਹੈ, ਤਾਂ ਆਪਣੇ ਆਪ ਨੂੰ ਬਲੇਮ ਘੱਟ ਦੇਣਾ ਹੈ ਕਿ ਸਾਡੀ ਕਿਸਮਤ ਹੀ ਖਰਾਬ ਹੈ, ਖੂਹ 'ਚ ਹੀ ਚਲੇ ਗਈ, ਸਾਡੇ ਕੰਮ ਹੀ ਨਹੀਂ ਹੁੰਦੇ, ਰੁਕ ਹੀ ਜਾਂਦੇ ਆ। ਦੂਜੀ ਗੱਲ ਲੌਜੀਕਲੀ ਦੇਖਿਆ ਜਾਵੇ ਤਾਂ ਜਦੋਂ ਤੱਕ ਬੁੱਧ ਨਾਲ ਨਹੀਂ ਜਾਂਦਾ ਉਦੋਂ ਤੱਕ ਮੰਗਲ ਨੇਕ ਦਾ ਨਹੀਂ ਹੋਣਾ, ਤੇ ਮੰਗਲ ਤੁਹਾਡੀ ਸੋਚ ਦਾ ਮਾਲਕ ਹੈ ਤੇ ਆਪਣੀ ਸੋਚ ਨੂੰ ਸ਼ੁਭ ਕਰਨ ਦੇ ਲਈ ਮੈਡੀਟੇਸ਼ਨ ਕਰਨੀ ਬੜੀ ਜ਼ਰੂਰੀ, ਤਾਂ ਹੀ ਬ੍ਰਹਿਸਪਤ ਸ਼ੁਭ ਫਲ ਦੇਵੇਗਾ। ਵੈਸੇ ਦੇਖੋ ਬ੍ਰਹਿਸਪਤ ਚੇਂਜ ਹੋ ਰਿਹਾ, ਤੁਹਾਡੇ ਸੱਤਵੇਂ ਆ ਰਿਹਾ, ਉਹਦੀ ਆਪਾਂ ਵੀਡੀਓ ਤੁਹਾਨੂੰ ਪਾ ਰਹੇ ਹਾਂ, ਤਾਂ ਉਹ ਤੋਂ ਕਾਫੀ ਸਥਿਤੀਆਂ ਸੰਭਾਲ ਲਏਗਾ, ਅੱਛਾ ਕਰ ਦੇਵੇਗਾ, ਠੀਕ ਹੈ। ਤਾਂ ਮਾਨਸਿਕ ਕਲਪਾਹਟ ਜਿਹੜੀ ਹੋਈ ਆ ਉਹ ਵੀ ਠੀਕ ਹੋ ਜਾਏਗੀ। ਤੇ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਜੇ ਦੇਖਿਆ ਜਾਵੇ ਤਾਂ ਇਹ ਸੂਰਜ ਦਾ ਰਾਸ਼ੀ ਪਰਿਵਰਤਨ ਬਿਜ਼ਨਸ ਕਰਨ ਵਾਲਿਆਂ ਲਈ ਕੋਈ ਜ਼ਿਆਦਾ ਵਧੀਆ ਨਹੀਂ ਹੈ। ਕੰਮਕਾਰ ਕਰਨ, ਆਪਣੀ ਨੌਕਰੀ ਕਰਦੇ ਤਾਂ ਉਹਨਾਂ ਲਈ ਠੀਕ ਹੈ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਲੋਨ ਲੈ ਲਿਆ ਜਾਏਗਾ। ਕੋਈ ਲੋਨ ਲੈ ਕੇ ਆਪਣਾ ਕੰਮ, ਨਵਾਂ ਕੰਮ, ਕੋਈ ਦੁਕਾਨਦਾਰੀ ਸ਼ੁਰੂ ਕਰਨ ਬਾਰੇ ਸੋਚ ਰਹੇ ਹੋ ਤਾਂ ਬੁੱਧ ਤੇਈ ਚੌਵੀ ਤਰੀਕ ਨੂੰ ਆਏਗਾ, ਤਾਂ ਉਸ ਤੋਂ ਬਾਅਦ ਹੀ ਤੁਹਾਡੀ ਡੀਲ ਪੱਕੀ ਹੋ ਸਕਦੀ ਆ। ਸਿਹਤ ਲਈ ਸਿਤਾਰੇ ਤੁਹਾਡੇ ਵੀ ਥੋੜ੍ਹੇ ਜਿਹੇ ਢਿੱਲੇ, ਕਹਿਣ ਦਾ ਮਤਲਬ ਇਹ ਕਿ ਲੱਤਾਂ ਪੈਰਾਂ 'ਚ ਦਰਦ ਰਹੇਗਾ, ਤਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਉਣਾ ਨਹੀਂ ਭੁੱਲਣਾ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸੋਚ ਸਥਾਨ ਪੰਜਵੇਂ ਸਥਾਨ ਵਿੱਚ ਸੂਰਜ ਜਾਏਗਾ। ਸੂਰਜ ਇੱਥੇ ਬੈਠ ਕੇ ਸ਼ੁੱਕਰ ਦਾ ਥੋੜ੍ਹਾ ਜਿਹਾ ਫਲ ਖਰਾਬ ਕਰੇਗਾ। ਓਵਰ ਕੌਨਫੀਡੈਂਸ ਕਈ ਵਾਰੀ ਨੁਕਸਾਨ ਕਰਾ ਜਾਂਦਾ ਹੈ। ਜਦੋਂ ਤੱਕ ਬੁੱਧ ਨਾਲ ਨਹੀਂ ਆ ਜਾਂਦਾ ਤਾਂ ਆਪਣੀ ਸਮਝਦਾਰੀ ਦੀ ਬਲਾਏ ਬਜਾਏ ਦੂਜਿਆਂ ਦੀ ਸਮਝਦਾਰੀ ਨਾਲ ਚੱਲਣਾ ਵਧੀਆ ਰਹੇਗਾ। ਪਿਤਾ ਦੇ ਪੈਰੀਂ ਹੱਥ ਜ਼ਰੂਰ ਲਾਉਂਦੇ ਰਹੋ। ਤੇ ਮਕਰ ਰਾਸ਼ੀ ਵਾਲਿਆਂ ਦੀ ਵੈਸੇ ਜਦੋਂ ਸੂਰਜ ਚੌਥੇ ਤੋਂ ਨਿਕਲਿਆ ਤਾਂ ਉਤਾਵਲਾਪਨ, ਬੇਚੈਨੀ ਤੁਹਾਡੀ ਠੀਕ ਹੋਈ, ਤੁਹਾਨੂੰ ਰਿਲੈਕਸ ਮਿਲੀ ਹਰ ਕੰਮ ਦੇ ਵਿੱਚ ਤੇ ਨਾਲ ਸੰਬੰਧਾਂ 'ਚ ਵੀ ਸੁਧਾਰ ਹੋਣੇ ਸ਼ੁਰੂ ਹੋ ਜਾਣਗੇ। ਤੇ ਜੋ ਵੀ ਤੁਹਾਡੀ ਜਦੋਂ ਬ੍ਰਹਿਸਪਤ ਨੇ ਰਾਸ਼ੀ ਪਰਿਵਰਤਨ ਕਰ ਜਾਣਾ, ਜੋ ਕਿ ਰਾਹੂ ਵੀ ਥੋੜ੍ਹੇ ਦਿਨਾਂ ਤੱਕ ਰਾਸ਼ੀ ਪਰਿਵਰਤਨ ਕਰ ਜਾਏਗਾ, ਬ੍ਰਹਿਸਪਤ ਤੁਹਾਡੇ ਆ ਰਿਹਾ ਛੇਵੇਂ ਸਥਾਨ ਵਿੱਚ, ਤਾਂ ਛੇਵੇਂ ਸਥਾਨ 'ਚ ਥੋੜ੍ਹੀ ਜਿਹੀ ਸਿਹਤ ਖਰਾਬ ਕਰੇਗਾ, ਉਹ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਪਾਵਾਂਗੇ। ਪਰ ਸੂਰਜ ਜੋ ਕਰੇਗਾ ਪੰਜਵੇਂ ਸਥਾਨ ਵਿੱਚ ਸੋਚ ਵਿੱਚ, ਤਾਂ ਪੇਟ ਸੰਬੰਧੀ ਪਰੇਸ਼ਾਨੀ, ਲੀਵਰ ਸੰਬੰਧੀ ਪਰੇਸ਼ਾਨੀ ਦੇ ਸਕਦਾ। ਖੂਬ ਸਾਰਾ ਲਿਕੁਇਡ ਚੀਜ਼ਾਂ ਦਾ, ਠੰਡੀਆਂ ਚੀਜ਼ਾਂ ਦਾ ਸੇਵਨ ਕਰਦੇ ਰਹਿਣਾ ਹੈ, ਕਿਉਂਕਿ ਸ਼ੁੱਕਰ ਦੇ ਫਲ ਨੂੰ ਸੂਰਜ ਖਰਾਬ ਕਰਦਾ ਹੀ ਹੈ, ਗਰਮੀ ਦਿੰਦਾ ਹੀ ਹੈ। ਸ਼ੁੱਕਰ ਧਰਤੀ ਹੈ, ਤੁਹਾਨੂੰ ਪਤਾ ਹੀ ਹੈ। ਅਗਲੀ ਰਾਸ਼ੀ ਹੈ ਐਕੁਰੀਅਸ ਯਾਨੀ ਕੁੰਭ ਰਾਸ਼ੀ। ਹਾਂ, ਮਕਰ ਰਾਸ਼ੀ ਵਾਲਿਆਂ ਨੇ ਉਪਾਅ ਕੀ ਕਰਨਾ? ਇੱਕ ਤਾਂ ਮਿੱਠਾ ਖਾ ਕੇ ਪਾਣੀ ਪੀ ਕੇ ਹਰ ਕੰਮ ਕਰਨਾ, ਦੂਜਾ ਸ਼ੁਭ ਸ਼ੁਭ ਬੋਲਣਾ ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਇਹ ਆ ਕਿ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ ਤੇ ਪਿਤਾ ਦੇ ਪੈਰੀਂ ਹੱਥ ਲਾਉਂਦੇ ਰਹਿਣਾ। ਐਕੁਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਖਾਨੇ ਦਾ ਮਾਲਕ ਜਾਏਗਾ ਚੌਥੇ ਖਾਨੇ ਵਿੱਚ। ਚੌਥਾ ਖਾਨਾ ਸੁੱਖਾਂ ਦਾ ਹੈ। ਹੁਣ ਬਿਜ਼ਨਸ ਕੰਮ ਕਾਰ ਅਸੀਂ ਆਪਣੇ ਸੁੱਖਾਂ ਲਈ ਉਹ ਕਰਦੇ ਹਾਂ, ਹਰ ਚੀਜ਼ ਆਪਾਂ ਇਸੇ ਲਈ ਕਰਦੇ ਹਾਂ, ਕੁਝ ਵਾਧਾ ਹੋਵੇ ਤਾਂ ਉਹਦੇ ਲਈ ਵਧੀਆ। ਮਾਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਹੈ, ਪਰ ਸੰਭਲੀ ਜਾਏਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਪਰ ਨਾਲ ਇਹ ਵੀ ਦੇਖਣ ਵਾਲਾ ਹੈ ਕਿ ਜੀਵਨ ਸਾਥੀ ਨੂੰ ਲੈ ਕੇ ਥੋੜ੍ਹੀਆਂ ਪਰੇਸ਼ਾਨੀਆਂ, ਘਰੇਲੂ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਤਾਂ ਇਸ ਕਰਕੇ ਥੋੜ੍ਹਾ ਜਿਹਾ ਸੰਭਲ ਕੇ ਹੀ ਚੱਲਣਾ, ਤੁਸੀਂ ਵੀ ਉਤਾਵਲਾਪਨ, ਬੇਚੈਨੀ ਤੋਂ ਬਚਣਾ। ਵਿਦੇਸ਼ ਜਾਣ ਵਾਲਿਆਂ ਨੂੰ ਇੱਕ ਇਹ ਮਹੀਨਾ ਬਹੁਤ ਚੰਗੀ ਖਬਰ ਦੇ ਸਕਦਾ, ਖੁਸ਼ਖਬਰੀ ਆ ਸਕਦੀ ਹੈ ਤੁਹਾਨੂੰ ਕਿ ਵਿਦੇਸ਼ ਜਾਣ ਦਾ ਕੰਮ ਹੋ ਗਿਆ ਜੀ, ਬਸ ਅਸੀਂ ਚੱਲੇ ਹਾਂ, ਤੇ ਇਹ ਵੀ ਵਧੀਆ, ਵੀਜ਼ਾ ਲੱਗ ਸਕਦਾ ਤੁਹਾਡਾ, ਫਲੈਟ ਹੋ ਸਕਦੀ ਹੈ ਤੁਹਾਡੀ। ਕੰਮਕਾਰ ਚੇਂਜ ਕਰਨ ਲਈ ਜਾਂ ਆਪਣੀ ਮਾਤਾ ਦੇ ਲਈ ਤੁਸੀਂ ਕੋਈ ਵੀਜ਼ਾ ਵਗੈਰਾ ਲਗਵਾਉਣਾ ਚਾਹੁੰਦੇ ਸੀ, ਮਿਲਣਾ ਚਾਹੁੰਦੇ ਹੋ, ਜਾਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਬੁਲਾਉਣਾ ਚਾਹੁੰਦੇ ਹੋ, ਤਾਂ ਉਹਦੇ ਲਈ ਇਹ ਮਹੀਨਾ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਅੱਛਾ ਜਾਣ ਵਾਲਾ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਦੇ ਰਹਿਣਾ ਤੁਹਾਡੇ ਲਈ ਸ਼ੁਭ ਫਲ ਦੇਵੇਗਾ। ਤੇ ਨਾਲ ਇਹ ਵੀ ਧਿਆਨ ਰੱਖਣਾ ਹੈ ਕਿ ਸੂਰਜ ਨੂੰ ਠੰਡਾ ਕਰਨ ਦੇ ਲਈ ਗੁੜ ਚੱਲਦੇ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰਦੇ ਰਹੋ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਥੋੜ੍ਹਾ ਜਿਹਾ ਸਾਹ ਆਇਆ, ਕਿਉਂਕਿ ਦੂਸਰੇ ਸਥਾਨ 'ਚੋਂ, ਧਨ ਦੇ ਸਥਾਨ 'ਚੋਂ ਇੱਥੋਂ ਨਿਕਲਿਆ ਸੂਰਜ, ਤੀਸਰੇ ਸਥਾਨ ਵਿੱਚ ਗਿਆ ਤੇ ਹੈਗਾ ਇਹ ਤੁਹਾਡੇ ਛੇਵੇਂ ਖਾਨੇ ਦਾ ਮਾਲਕ, ਤਾਂ ਛੋਟੇ ਜਾਂ ਵੱਡੇ ਭਾਈ ਭੈਣ ਦੀ ਸਿਹਤ ਖਰਾਬ ਹੋ ਸਕਦੀ ਹੈ, ਧਿਆਨ ਰੱਖਿਓ। ਦੂਜੀ ਗੱਲ ਇਹ ਆ ਕਿ ਹਿੰਮਤ ਨਾ ਕੀਤੇ ਕੰਮ ਤੁਹਾਡੇ ਕਾਫੀ ਸਕਸੈਸ ਦੇਣਗੇ, ਹਿੰਮਤ ਪੂਰੀ ਤਰ੍ਹਾਂ ਨਾਲ ਬਣੀ ਰਹੇਗੀ। ਆਲੇ ਦੁਆਲੇ ਤੋਂ ਪਿੱਠ ਥਪਥਪਾਈ ਜਾਏਗੀ ਤੁਹਾਡੀਆਂ ਕੀਤੀਆਂ ਗੱਲਾਂ ਲਈ, ਤੁਹਾਡੇ ਕੀਤੇ ਕੰਮਾਂ ਦੇ ਲਈ। ਕਈ ਵਾਰੀ ਸਾਨੂੰ ਆਪਣੀ ਪਰੇਸ਼ਾਨੀ ਆਪਣੀ ਰਾਹੂ ਲਗਨ ਹੋਣ ਕਰਕੇ ਡਾਵਾਂਡੋਲ ਸਥਿਤੀ ਦਿਖਦੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਚਾਰੇ ਪਾਸੇ ਤੋਂ ਹੀ ਪੋਜ਼ਿਟਿਵ ਐਨਰਜੀ ਤੁਹਾਨੂੰ ਆਏਗੀ। ਜਦੋਂ ਬੁੱਧ ਨਾਲ ਚਲਾ ਜਾਏਗਾ ਤਾਂ ਸਮਝੋ ਸਰਕਲ ਵੱਲੋਂ ਤੁਹਾਡੀ ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਦੇ ਲਈ, ਕਿਉਂਕਿ ਸ਼ੁੱਕਰ ਦੇ ਘਰ 'ਚ ਸੂਰਜ ਹੈ, ਫਿਰ ਵੀ ਛੇਵੇਂ ਖਾਨੇ ਦਾ ਮਾਲਕ ਹੈ। ਇਸ ਕਰਕੇ ਲੋਨ ਲੈਣ ਤੋਂ, ਉਧਾਰ ਲੈਣ ਤੋਂ ਥੋੜ੍ਹਾ ਗੁਰੇਜ਼ ਕਰੋਗੇ ਤਾਂ ਕਰਜ਼ਈ ਵੀ ਨਹੀਂ ਹੋਵੋਗੇ ਤੇ ਮਾਨਸਿਕ ਪਰੇਸ਼ਾਨੀ ਵੀ ਨਹੀਂ ਵਧੇਗੀ, ਠੀਕ ਹੈ। ਇਹ ਸੀ ਜੇਠ ਦਾ ਮਹੀਨਾ ਕਿੱਦਾਂ ਜਾਏਗਾ ਬਾਰਾਂ ਰਾਸ਼ੀਆਂ ਲਈ, ਕਿਉਂਕਿ ਸੂਰਜ ਦਾ ਰਾਸ਼ੀ ਪਰਿਵਰਤਨ ਕਾਫੀ ਮਾਇਨੇ ਰੱਖਦਾ ਹੈ। ਮਾਇਨੇ ਕਿਉਂ ਰੱਖਦਾ? ਕਿਉਂਕਿ ਸੂਰਜ ਗ੍ਰਹਿਾਂ ਦਾ ਰਾਜਾ ਹੈ। ਜਦੋਂ ਇਹ ਜਿਸ ਘਰ ਵਿੱਚ ਜਾਂਦਾ ਉਹੀ ਸੰਗਰਾਂਦ ਹੈ। ਇਸ ਨੂੰ ਆਪਾਂ ਮਨਾਉਂਦੇ ਹਾਂ, ਧਾਰਮਿਕ ਸਥਾਨਾਂ 'ਤੇ ਮੱਥਾ ਵੀ ਟੇਕਦੇ ਹਾਂ ਕਿ ਸੂਰਜ ਇਹ ਮਹੀਨਾ ਪਰਮਾਤਮਾ ਚੰਗਾ ਜਾਵੇ। ਇਹ ਮਹੀਨਾ ਤਾਂ ਹੀ ਚੰਗਾ ਜਾਏਗਾ ਜਿਸ ਜਿਸ ਰਾਸ਼ੀ ਵਿੱਚ, ਜਿਸ ਜਿਸ ਗ੍ਰਹਿ ਵਿੱਚ ਉਹ ਪਰਿਵਰਤਨ ਕਰੇਗਾ। ਤੇ ਇਹ ਨਹੀਂ ਹੈ ਕਿ ਪਰਮਾਤਮਾ ਨੇ ਹੀ ਕਰ ਦੇਣਾ, ਤਾਂ ਆਪਣੇ ਹੱਥੀਂ ਆਪਣਾ ਕੰਮ ਆਪਣੇ ਆਪ ਨੂੰ ਸਵਾਰਨਾ ਤੇ ਸਤਰਕ ਰਹਿਣਾ ਪੈਂਦਾ ਹੈ, ਠੀਕ ਹੈ। ਹੁਣ ਜੇ ਮੀਂਹ 'ਚ ਅਸੀਂ ਭਿੱਜਦੇ ਹਾਂ ਤਾਂ ਛਤਰੀ ਤੇ ਸਾਨੂੰ ਲੈਣੀ ਪੈਣੀ ਹੈ, ਤਾਂ ਉਹਨੇ ਮੀਂਹ ਬੰਦ ਨਹੀਂ ਕਰਨਾ, ਕਿਉਂਕਿ ਉਹਨੂੰ ਪਤਾ ਹੈ ਕਿ ਉਹਨੇ ਤੁਹਾ ਸਾਡੀ ਨਹੀਂ ਸੋਚਣੀ, ਉਹਨੇ ਸਾਰਿਆਂ ਦੀ ਸੋਚਣੀ ਹੈ, ਹੈ ਨਾ। ਤਾਂ ਇਸੇ ਤਰ੍ਹਾਂ ਨਾਲ ਪ੍ਰੈਕਟੀਕਲ ਹੋ ਕੇ ਹਮੇਸ਼ਾ ਚੱਲਣਾ ਚਾਹੀਦਾ। ਤੇ ਦੂਜੀ ਗੱਲ, ਸ਼ੁੱਕਰ ਦੇ ਘਰ 'ਚ ਸੂਰਜ ਆ ਰਿਹਾ ਤਾਂ ਸਾਰੇ ਰਾਸ਼ੀਆਂ ਵਾਲਿਆਂ ਨੇ ਇੱਕ ਉਪਾਅ ਜ਼ਰੂਰ ਕਰਨਾ। ਸ਼ੁੱਕਰ ਧਰਤੀ ਦਾ ਕਾਰਕ ਹੈ ਤੇ ਪੇੜ ਪੌਦੇ ਲਗਾਉਣ ਦੇ ਨਾਲ ਬੁੱਧ ਸ਼ੁੱਕਰ ਬਹੁਤ ਸ਼ੁਭ ਫਲ ਦਿੰਦੇ ਆ ਤੇ ਨਾਲ ਰਿਲੈਕਸ ਵੀ ਮਿਲਦੀ ਹੈ। ਤੀਜੀ ਗੱਲ ਇਹ ਆ ਕਿ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਿਸੇ ਨਾ ਕਿਸੇ ਸਿਰਹਾਣੇ ਨਾ ਵੀ ਰੱਖੋ, ਪਾਣੀ ਸਵੇਰੇ ਬੂਟਿਆਂ ਨੂੰ, ਗਮਲੇ ਨੂੰ ਕਿਤੋਂ ਨਾ ਕਿਤੋਂ ਪਾਉਂਦੇ ਰਹੋ, ਇਹ ਵੀ ਸ਼ੁੱਕਰ ਦੇ ਫਲ ਨੂੰ ਸ਼ੁਭ ਕਰਦਾ ਹੈ। ਤੇ ਦੂਜੀ ਗੱਲ, ਫਲ ਜੋ ਨੇ ਉਹ ਬੱਚਿਆਂ ਨੂੰ ਦੇਣ ਤੇ ਵੀ ਸ਼ੁੱਕਰ ਦਾ ਫਲ ਹਮੇਸ਼ਾ ਸ਼ੁਭ, ਵੈਲ ਡਰੈਸਡ ਰਹਿਣਾ ਵੀ ਵਧੀਆ ਸ਼ੁੱਕਰ ਦਾ ਫਲ, ਹਲਕਾ ਮਿਊਜ਼ਿਕ ਸੁਣਨਾ ਸਭ ਤੋਂ ਵਧੀਆ। ਜਿਸ ਘਰ ਵਿੱਚ ਜਿਹੜਾ ਗ੍ਰਹਿ ਗਿਆ, ਜੇ ਉਹ ਕੰਮ ਜਿਸ ਘਰ ਨੂੰ ਵੀ ਤੇ ਬਚਾਉਣਾ ਜ਼ਰੂਰੀ ਹੈ ਨਾ। ਹੁਣ ਉਹਦੀ ਤਪਸ਼ ਨੂੰ ਸ਼ੁੱਕਰ ਨਹੀਂ ਝੱਲ ਸਕਦਾ, ਤਾਂ ਧਰਤੀ ਦੀ ਤਪਸ਼ ਨੂੰ ਵੀ ਸਹੀ ਕਰਨਾ ਸਾਡੇ ਹੱਥ 'ਚ ਹੀ ਹੈ। ਤਾਂ ਸੂਰਜ ਨੂੰ ਨਮਸਕਾਰ ਜ਼ਰੂਰੀ ਸਵੇਰੇ ਉੱਠ ਕੇ ਕਰਨੀ ਚਾਹੀਦੀ ਹੈ। ਇਸ ਕਰਕੇ ਨਹੀਂ ਕਿ ਉਹਨੇ ਤੁਹਾਨੂੰ ਜੀ ਬੜੀ ਤਰੱਕੀ ਦੇ ਦੇਣੀ ਹੈ, ਇਸ ਕਰਕੇ ਕਿ ਅਗਰ ਕੁਦਰਤੀ ਤੌਰ ਤੇ ਉਸਦੇ ਸੋਮਿਆਂ ਦੀ ਆਪਾਂ ਰਿਸਪੈਕਟ ਕਰਦੇ ਹਾਂ ਤਾਂ ਕੁਦਰਤ ਸਾਨੂੰ ਕਾਫੀ ਕੁਛ ਅੱਛਾ ਕਰਦੀ ਹੈ। ਸਮਾਂ ਇਜਾਜ਼ਤ ਆਪ ਸਭ ਦਾ, ਇਹ ਜੇਠ ਦਾ ਮਹੀਨਾ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।